ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਨਾ ਤੁਹਾਡੇ ਸਾਹਮਣੇ ਵੀਡੀਓ ਬਣਾਉਣ ਲੱਗੇ ਆ। ਇਹ ਵੀਡੀਓ ਦੇਖੀ ਸੀ, ਓਰੀਓ ਦੀ ਆ। ਕਹਿੰਦੇ ਓਰੀਓ ਬਿਸਕੁਟ ਨੂੰ ਜਿੰਨੇ ਮਰਜ਼ੀ ਤਾਪਮਾਨ ਤੇ ਅੱਗ ਲੱਗੇ, ਪਰ ਅੱਗ ਨਹੀਂ ਲੱਗਦੀ ਇਹਨੂੰ। ਉਹ ਲਾਈਵ ਟੈਸਟ ਕਰਕੇ ਦੇਖਦੇ ਆ ਤੁਹਾਡੇ ਸਾਹਮਣੇ ਵੀ ਓਰੀਓ ਨੂੰ ਅੱਗ ਲੱਗਦੀ ਆ ਜਾਂ ਨਹੀਂ। ਆ ਰਿਹਾ ਤੁਹਾਡੇ ਸਾਹਮਣੇ ਓਰੀਓ ਦਾ ਪੈਕਟ। ਚਲੋ ਬਈ, ਆ ਆ ਪਹਿਲਾਂ ਹੀ ਅਸੀਂ ਤਿਆਰ ਕਰਕੇ ਰੱਖਿਆ ਸੀਗਾ ਵੀ ਅੱਗ ਲਾਉਣ ਵਾਸਤੇ, ਅਸੀਂ ਐਕਸਪੈਰੀਮੈਂਟ ਕਰਨ ਵਾਸਤੇ ਆਪਦਾ ਜੁਗਾੜ ਪਹਿਲਾਂ ਹੀ ਤਿਆਰ ਕਰ ਲਿਆ।
ਉਹ ਪਿਆ ਚੱਕ ਲਈ।
ਓਰੀਓ ਬਿਸਕੁਟ ਹੈ ਇਹਦੇ ਵਿੱਚ। ਤੇ ਹੁਣ ਬਿੰਦਾ ਜੀ ਲਾਓ ਅੱਗ, ਦੇਖਦੇ ਆਪਾਂ। ਨੇੜੇ ਆ ਕੇ ਦਿਖਾ ਦਿਓ, ਨੇੜੇ ਆ ਕੇ ਦਿਖਾਓ ਇਹਨੂੰ। ਇਹਨੂੰ ਅੱਗ ਲੱਗਦੀ ਹੈ ਕਿ ਨਹੀਂ ਲੱਗਦੀ।
ਇਹ ਲੱਗ ਨਹੀਂ ਰਹੀ ਬਈ ਯਾਰ।
ਇਹ ਆਪਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਆਹ ਵੇਖੋ, ਇਹਨੂੰ ਅੱਗ ਲੱਗਦੀ ਹੈ। ਉਹ ਜਿਹੜੀ ਵੀਡੀਓ ਦੇਖੀ ਸੀ ਨਾ, ਜਿਹੜੀ ਚੱਲ ਰਹੀ ਸੀ ਵੀਡੀਓ ਵੀ ਓਰੀਓ ਨੂੰ ਅੱਗ ਨਹੀਂ ਲੱਗਦੀ ਜਿੰਨੇ ਮਰਜ਼ੀ ਟੈਂਪਰੇਚਰ 'ਤੇ ਸਾੜ ਕੇ ਵੇਖੋ, ਆਹ ਤੁਹਾਡੇ ਸਾਹਮਣੇ ਲਾਈਵ ਆ। ਆਹ ਦੇਖੋ,
ਆ ਪਾਸੇ ਕਰ ਮਾੜਾ ਜਿਹਾ, ਥੱਲੋਂ ਥੱਲੋਂ ਹੱਥ ਪਾਸੇ ਕਰ।
ਥੋੜ੍ਹਾ ਜਿਹਾ ਬੈਕ ਹੋ ਕੇ ਦਿਖਾਓ। ਆਹ ਦੇਖੋ, ਲੱਗ ਗਈ ਅੱਗ।
ਲੱਗ ਗਈ ਜੀ ਅੱਗ ਹਨਾ ਜੀ। ਵੈਸੇ
ਜਿਹੜੀ ਜਿਹੜੀ ਵੀਡੀਓ ਚੱਲ ਰਹੀ ਸੀ ਵੀ ਇਹਨੂੰ ਟੈਂਪਰੇਚਰ 'ਤੇ ਜਿਹਨੇ ਉਹ ਫੇਕ ਆ।
ਉਹ ਫੇਕ ਹੋਣੀ ਹੈ ਜੀ। ਹੂੰ।
ਆਹ ਤੁਹਾਡੇ ਸਾਹਮਣੇ ਆ, ਓਰੀਓ ਨੂੰ ਬਿਸਕੁਟ ਨੂੰ ਬਿਸਕੁਟ ਨੂੰ ਅੱਗ ਲੱਗਦੀ ਆ। ਆਹ ਦੇਖੋ, ਆਹੀ ਤੁਹਾਨੂੰ ਦਿਖਾਉਣਾ ਸੀ ਅਸੀਂ।
ਹੂੰ, Thank you.
ਧੰਨਵਾਦ ਜੀ।